ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀ ਘੋੜੀ ਲੈ ਕੇ ਆਏ ਆ, ਚੰਗੇ ਬੱਚੇ ਦੇਣ ਵਾਲੀ ਆ ਤੇ ਆਪਾਂ ਇੱਕ ਦੇ ਮੁੱਲ ਵਿੱਚ ਤੁਹਾਨੂੰ ਤਿੰਨ ਜਾਨਵਰ ਦੇਣੇ ਆ। ਕਿਵੇਂ ਦੇਣੇ ਆ, ਉਹ ਅੱਗੇ ਆਪਾਂ ਤੁਹਾਨੂੰ ਵੀਡੀਓ ਵਿੱਚ ਕਲੀਅਰ ਕਰਾਂਗੇ। ਚਾਰ ਦੰਦ ਉਮਰ ਦੱਸੀ ਆ ਮਾਲਕ ਵੀਰਾਂ ਨੇ, ਇਕਾਹਠ ਪਲੱਸ ਹਾਈਟ ਆ, ਬਾਲ ਭੋਰੀਆਂ ਦੀ ਘੋੜੀ ਕਲੀਅਰ ਆ ਤੇ ਰੇਵੀਆ ਚਾਲ ਬਹੁਤ ਸੋਹਣਾ ਤੋਰਾ ਤੁਰਦੀ ਆ। ਬਾਈ ਵਰਗਿਆਂ ਕੋਲੇ ਵੀਡੀਓ ਪ੍ਰੂਫ ਮਿਲ ਜਾਣਗੇ ਤੁਹਾਨੂੰ। ਮੱਥੇ ਪਟਾ ਤੇ ਮਗਰਲੇ ਦੋ ਪੈਰ ਚਿੱਟੇ ਆ, ਹੱਡਾਂ ਪੈਰਾਂ ਦੀ ਬਹੁਤ ਮਜ਼ਬੂਤ ਆ ਘੋੜੀ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਆ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ। ਤੇ ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਾਨਵਰ ਦੇਣੇ ਆ। ਘੋੜੀ ਸੂਈ ਨੂੰ ਤਿੰਨ ਮਹੀਨੇ ਤੇ ਵੀਹ ਦਿਨ ਹੋ ਗਏ, ਮਗਰ ਬਹੁਤ ਸੋਹਣਾ ਕਾਲੇ ਕਾਂਟੇ ਘੋੜੇ ਦਾ ਬੱਚਾ ਗਿਆ ਇਹਦੇ ਤੇ ਉਹਦੀ ਫੋਟੋ ਵੀਡੀਓ ਆਪਾਂ ਤੁਹਾਨੂੰ ਅੱਗੇ ਲਾਈ ਹੋਈ ਆ, ਤੁਸੀਂ ਚੈੱਕ ਕਰ ਲਿਓ। ਤੇ ਦੁਬਾਰਾ ਫੇਰ ਬਾਈ ਵਰਗੇ ਨੇ ਸਿਲੇ 'ਚ ਮੇਟ ਕਰਵਾਤੀ ਸੀ। ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਦੇਵ ਘੋੜੇ ਦੇ ਬੱਚੇ ਤੋਂ, ਸ਼ਰਮੇ ਵਾਲੇ ਦੇਵ ਘੋੜਾ, ਉਸ ਘੋੜੇ ਦੇ ਬੱਚੇ ਤੋਂ ਗੱਭਣ ਚੈੱਕ ਪਾਸ ਆ ਤਿੰਨ ਮਹੀਨਿਆਂ ਦੀ। ਬਾਲ ਭੌਰੀਆਂ ਦੀ ਘੋੜੀ ਕਲੀਅਰ ਆ, ਰੇਵੀਆ ਚਾਲ ਦੀ ਪਾਸ ਆ। ਤੇ ਏਰੀਆ ਬਾਈ ਵਰਗਿਆਂ ਦਾ ਹੈਗਾ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਬਾਈ ਨਾਲ ਸੰਪਰਕ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।